ਲਓ ਜੀ, ਭਰਾ ਹੋਰੀ ਆਪਣੇ ਜਾਂਦੇ ਨੇ ਗੁਜਰਾਤ ਮਸ਼ੀਨਾਂ ਲੈ ਕੇ ਤੇ ਕਣਕ ਦਾ ਸੀਜ਼ਨ ਲਾਉਣ ਵਾਸਤੇ। ਦੋ ਕੰਬਾਈਨਾਂ ਨੇ, ਦੋ ਤੂੜੀ ਵਾਲੀਆਂ ਮਸ਼ੀਨਾਂ ਨੇ। ਤੇ ਮਾਲਕ ਅੱਗੇ ਅਰਦਾਸ ਕਰਦੇ ਆਂ ਵੀ ਖੈਰ ਸੁੱਖ ਨਾਲ ਇਹਨਾਂ ਦਾ ਸੀਜ਼ਨ ਲੱਗੇ, ਵਧੀਆ ਕੰਮਕਾਰ 'ਚ ਬਰਕਤ ਪਾਵੇ ਪਰਮਾਤਮਾ। ਤੇ ਭਾਈ ਖੈਰ ਸੁੱਖ ਨਾਲ ਜਿਵੇਂ ਹੱਸੀ ਹੱਸੀ ਜਾਂਦੇ ਨੇ, ਐਂ ਖੁਸ਼ੀ ਖੁਸ਼ੀ ਆਪਦਾ ਘਰ ਆਉਣ। ਡਰਾਈਵਰਾਂ ਦਾ, ਸਟਾਫ ਦਾ ਮਾਲਕਾਂ ਨਾਲ ਵਧੀਆ ਮੋਹ ਪਿਆਰ ਬਣਿਆ ਰਹੇ। ਚਲੋ ਜੀ, ਲਾਓ ਜੀ ਨਾਅਰਾ। ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਪ੍ਰਸ਼ਾਦ ਵੰਡ ਦਿਓ ਜੀ, ਵੰਡਵਾਂ। ਲਓ ਜੀ, ਲੈ ਲਿਆ ਮਾਲਕ ਦਾ ਨਾਮ ਬੰਦਿਆਂ ਨੇ। ਖੈਰ ਸੁੱਖ ਰੱਖੇ ਪਰਮਾਤਮਾ। ਠੀਕ ਹੈ ਫੋਰਮੈਨਾ, ਠੀਕ ਹੈ, ਠੀਕ ਹੈ ਭਾਈ। ਨਿਊ ਹਿੰਦ 17 ਮਾਡਲ ਜੀ, ਤੇ ਆਹ ਵਿਸ਼ਾਲ ਹੈਗੀ ਹੈ ਜੀ 16 ਮਾਡਲ। ਠੀਕ ਹੈ, ਚੰਗਾ। ਚਲੋ, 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 ਰੱਬ ਰਾਖਾ। ਠੀਕ ਹੈ, ਠੀਕ ਹੈ ਭਾਈ ਮੁੰਡਿਓ। ਲਓ ਮਾਲਕ ਦਾ ਨਾਂ, ਪਰਮਾਤਮਾ ਤੁਹਾਡੀ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ। ਜਿਵੇਂ ਹੱਸਦੇ ਖੇਡਦੇ ਜਾਂਦੇ ਹੋ, ਐਂ ਹੱਸਦੇ ਖੇਡਦੇ ਆਓ, ਕੰਮਕਾਰ ਕਰਕੇ ਆਪਦਾ। ਆਹ ਦੋ ਹੈਗੀਆਂ ਨੇ ਬਾਈ ਤੂੜੀ ਵਾਲੀਆਂ, ਇੱਕ ਆਪਣੇ ਸੇਬੀ ਵੀਰ ਦੀ ਹੈ ਤੇ ਆਹ ਆਪਣੇ ਗੱਗੀ ਵੀਰ ਦੀ ਹੈ। ਹਾਂ ਗੱਗੀ, ਕਿਵੇਂ ਆ ਓਏ? ਚੱਲਿਆ ਗੁਜਰਾਤ? ਚਲੋ ਬਾਈ, ਮਾਲਕ ਤੁਹਾਡੀ ਕਮਾਈਆਂ ਦੇ ਵਿੱਚ ਵਾਧਾ ਕਰੇ। ਠੀਕ ਹੈ ਬਾਈ? ਹਾਂ ਸੇਬੂ?
ਠੀਕ ਹੈ, ਵਧੀਆ।
ਜਮਾ ਕੰਡੇ ਤੇ ਹੈ? ਠੀਕ ਹੈ, ਚਲੋ ਮਾਲਕ ਤੁਹਾਡੀ ਕਮਾਈਆਂ ਦੇ ਵਿੱਚ ਵਾਧਾ ਕਰੇ ਭਾਈ। ਕੰਮਕਾਰ ਤਾਂ ਹੁਣ ਕਰਨਾ ਹੀ ਹੈ, ਕੋਈ ਕਿਤੇ ਮਰਜ਼ੀ ਕਰ ਲੇ। ਆਹ ਚੱਲੀ ਹੈ ਬਾਈ, ਆਹ ਸੇਬੂ ਵਾਲਾ ਖੜਿਆ, ਜੌਨ ਡੀਅਰ 5050 ਡੀ। ਆ ਗੁਲਾਬ ਸਿੰਘ ਖਾਲਸਾ। ਹਾਂਜੀ ਖਾਲਸਾ ਜੀ, ਠੀਕ ਹੋ? ਤੋਰ ਰਹੇ ਹੋ ਫਿਰ ਮਸ਼ੀਨਾਂ ਬਾਹਰੇ? ਚਲੋ ਬਾਈ, ਮਾਲਕ ਵਾਧਾ ਕਰੇ, ਖੈਰ ਸੁੱਖ ਰੱਖੇ, ਤੰਦਰੁਸਤੀਆਂ ਬਖਸ਼ੇ। ਛੇੜਦਾ ਬਾਈ, ਲੈ ਪਰਮਾਤਮਾ ਦਾ ਨਾਮ ਫਿਰ, ਆ ਜਾ। ਲੈ ਵੀ ਆ ਗਏ ਆਪਣੇ ਸੇਬੂ ਭਰਾ ਹੋਰੀਂ। ਵਾਹ ਜੀ ਵਾਹ, ਜਾਂਦੇ ਨੇ ਹੱਥ ਖੜੇ ਕਰਦੇ। AS ਦੀ ਤੂੜੀ ਵਾਲੀ ਤੇ ਉਦੋਂ ਪਿੱਛੇ ਗੱਗੀ ਵੀਰ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਨਜ਼ਾਰੇ। ਟਰੈਕਟਰ 'ਚ ਟਰਾਲੀ ਜੀ ਚੜ੍ਹਾ ਰੱਖਿਆ ਮੁੰਡਿਆਂ ਨੇ ਤੇ ਪਿੱਛੇ ਆਈ ਜਾਂਦੀਆਂ ਨੇ ਕਮੈਨਾਂ। ਆ ਗਈ ਜੀ ਨਿਊ ਹਿੰਦ। ਆਪਾਂ ਖੜੇ ਆਂ ਆਪਣੇ ਵਾਲੀ ਨਹਿਰ ਤੇ, ਭਾਖੜਾ ਤੇ। ਜਾ ਰਹੇ ਨੇ ਭਰਾ ਆਪਣੇ, ਹੱਥ ਖੜਾ ਕਰਦੇ ਨੇ। ਠੀਕ ਹੈ ਫੋਰਮੈਨ। ਹਿੰਦ ਚੱਲੀ ਹੈ ਤੇ ਪਿੱਛੇ ਆਈ ਜਾਂਦੀ ਹੈ ਵਿਸ਼ਾਲ। ਆਹ ਦੇਖ ਸਕਦੇ ਹੋ ਛੰਨੂ ਡਰਾਈਵਰ। ਹਾਂ, ਬੜੇ ਮੁੰਡੇ ਖੁਸ਼ ਨੇ ਬਾਈ। ਅੱਗੇ ਵੀ ਕੱਪੜਾ ਕੁੱਪੜਾ ਜਿਹਾ ਲਾਇਆ ਹੈ ਹਵਾ ਹੁਵਾ ਲੱਗਣ ਤੋਂ। ਚਲੋ ਬਾਈ, ਲਓ ਪਰਮਾਤਮਾ ਦਾ ਨਾਮ।
ਚੱਲੇ ਆ ਬਾਈ ਮੁੰਡੇ, ਠੀਕ ਹੈ ਚੱਲ। ਲੈ ਵੀ ਪਿੱਛੇ ਆਈ ਜਾਂਦਾ ਆਪਣਾ ਭਰਾ ਕਾਲਾ, ਇਹ ਵੀ ਚੱਲਿਆ ਪਿੱਛੇ ਹੀ ਲੈ ਕੇ ਆਪਦੀ ਬਲੈਰੋ ਕੈਂਪਰ। ਕਾਲਾ ਕੰਬਾਈਨ ਵਾਲਾ ਚਾਂਦਪੁਰੇ ਵਾਲਾ, ਇੱਕ ਨਾਲ ਫੋਰਮੈਨ ਬੈਠਾ। ਜਾਂਦੇ ਨੇ ਇਹ ਵੀ ਪਿੱਛੇ ਹੀ, ਜਾਈ ਜਾਂਦੇ ਨੇ ਪਿੱਛੇ, ਲਵਾ ਰਖੀਆਂ ਨੇ ਵਿਸ਼ਾਲਾਂ ਦੀਆਂ ਫੋਟੋਆਂ ਇਹਨਾਂ ਨੇ ਵੀ।